ਹੋਰ ਆਪਣਾ ਭਲਵਾਨ ਨਹੀਂ ਆਇਆ ਜੇ ਉਹ ਏਕਮ?
ਓਏ, ਉਹ ਹਾਂਜੀ, ਉਹ ਨੀਲਾ ਆ ਗਿਆ, ਨੀਲਾ। Hello, hello.
ਇਹ ਵੀ
ਇਹ ਵੀ ਆ, ਉਹ ਗਡੀ, ਮੋਟਰਸਾਈਕਲ ਆਉਂਦਾ, ਪੰਜ ਬਾਰੀ ਮਾਰਨੀ ਤੁਹਾਡੇ। ਇਹ ਵੀ ਟਾਈਮ ਟਾਈਮ ਹੀ ਆਉਂਦਾ ਹੈ।
ਆਹੋ ਨਾ, ਇਹ ਪੂਰਾ ਹੋ ਗਿਆ। ਖੰਭ ਉੱਗਣ ਲੱਗ ਪਏ ਨਾ ਹੁਣ ਇਹਦੇ ਵੀ, ਇਹ ਹੁਣ ਟਾਈਮ ਤੇ ਆਉਂਦਾ ਤਾਈਂ। ਜਿਆਦੀ ਗਰਮੀ ਵੀ ਨਹੀਂ ਚੰਗੀ, ਹੈਂ?
ਆਪਣੇ ਪੰਜਾਬ 'ਚ ਸਾਰਾ ਕੁਝ ਵੱਧ ਵੱਧ ਹੀ ਪੈਂਦਾ।
ਹੁਣ ਇਹੋ ਜਿਹੇ 'ਚ ਸਰੀਰ ਨਹੀਂ ਗਰਮ ਹੋਣਾ।
ਹਾਂਜੀ।
ਜਿਆਦੀ ਗਰਮੀ ਹੋਵੇ, ਗਰਮੀ ਲੱਗਦੀ ਹੈ। ਹੈਂ? ਵਾਰਮ ਅਪ ਕਰਨਾ ਪੈਣਾ ਪੂਰਾ ਸਰੀਰ, ਫਿਰ ਵਾਰਮ ਅਪ ਹੋਣਾ ਹੈ ਪੂਰਾ ਚੰਗੀ ਤਰ੍ਹਾਂ।
ਕੱਲ੍ਹ ਵੀ ਇਦਾਂ ਹੀ ਕਹਿੰਦੇ ਸੀ।
ਕੱਲ੍ਹ ਤੇ ਮੈਂ ਉਦਾਂ ਹੀ ਗਿਆ ਸੀ ਤੇ ਕੱਲ੍ਹ ਤੇ ਨਾ ਇੱਕ ਹੁੰਦੀ 20 ਤੇ ਨਾ 30 ਪਜਾ ਤੀ ਕੱਲ੍ਹ ਤੇ। ਓ ਭਿੰਦਿਆ, ਕੈਂਚੀ ਫੜੀਂ ਯਾਰ। ਅਬ ਹੈਗੀ। ਕੱਲ੍ਹ ਤੇ ਗੁਰੂਆ ਮੈਂ ਖੇਡਣ ਦੇ ਮੂਡ 'ਚ ਥੋੜ੍ਹੀ ਹੈਗਾ ਸੀ।
ਹਾਂਜੀ।
ਕੋਈ ਤਿਆਰੀ ਨਹੀਂ ਮੇਰੀ 1% ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮੱਲ?
ਕੀ ਹਾਲ ਜੀ? ਠੀਕ ਠਾਕ?
ਮੈਂ ਕਿਹਾ ਵੀ ਉਦਾਂ ਹੀ ਜਾਣਾ ਨਾਲ ਤੇ ਚੱਲ ਟਾਈਮ ਪਾਸ ਕਰ ਦੂੰਗਾ।
ਹਾਂਜੀ।
ਉਹ ਮੁੜ ਕੇ ਗੱਲ ਟਾਈਮ ਪਾਸ ਤੇ ਥੋੜ੍ਹੀ ਰਹਿੰਦੀ, ਫਿਰ ਜਰਨੈਲਾਂ ਨੂੰ ਲੜਨਾ ਪੈਂਦਾ ਆਪ, ਫੌਜਾਂ ਫਿਰ, ਫੌਜਾਂ ਤੇ ਗਈਆਂ ਗਈਆਂ ਗੁਜ਼ਰੀਆਂ ਤੇ ਕੀ ਕਰੇ ਬੰਦਾ ਯਾਰ। ਇੱਕ ਜੱਫਾ ਤੇ ਦੇਣਾ ਚਾਹੀਦਾ ਹਰ ਕਿਸੇ ਪਲੇਅਰ ਨੂੰ ਨਾ।
ਹਾਂਜੀ।
ਜਿਹੜਾ ਇੱਕ ਜੱਫਾ ਮੈਚ ਦਾ ਦਿੰਦਾ ਨਾ, ਉਹ ਮੈਂ ਗਿਣਦਾ ਵੀ ਉਹ ਵਧੀਆ ਪਲੇਅਰ ਆ, ਟੌਪ ਦਾ।
ਹਾਂਜੀ।
ਪਰ ਮੈਚ ਦਾ ਇੱਕ ਜੱਫਾ ਦਿੰਦਾ ਜਿਹੜਾ। ਚਲੋ ਦੇਣੇ ਤੇ ਜੇ ਆਪਾਂ ਛੇ ਟੱਚ ਲੱਗਦੇ ਆ, ਫਿਰ ਦੋ ਜੱਫੇ ਤੇ ਉਦਾਂ ਚੌਵਾਂ 'ਚ ਦੋ ਜੱਫੇ ਹੁੰਦੇ ਆ।
ਹਾਂਜੀ।
ਮੈਂ ਕਹਿੰਦਾ ਛੇਆਂ 'ਚ ਹੀ, ਅੱਠਾਂ 'ਚ ਹੀ ਦੋ ਦੇ ਦਿਆ ਕਰਨ, ਹਨਾ, ਫਿਰ ਵੀ ਚੱਲ ਸਹੀ ਆ। ਆਹ ਕੱਟੀਂ ਮਾੜਾ ਜਿਹਾ। ਇਹ ਲੱਗਦੇ ਆ ਵੀ ਬੰਦੇ ਨੂੰ ਫੜ ਕੇ ਨਾ ਮਰੋੜ ਦਈਏ, ਮਰੋੜਿਆ ਨਹੀਂ ਜਾਂਦਾ ਕੋਈ ਅੱਜ ਕੱਲ੍ਹ।
ਹਾਂਜੀ।
ਦਾ ਫਿਰ ਵੀ ਜਿਹੜਾ ਦਾ ਮਾਰਦਾ ਨਾ ਬੰਦਾ, ਟੈਕਨੀਕਲ ਬੰਦੇ ਨੇ ਡੰਗ ਮਾਰ ਹੀ ਦੇਣਾ। ਉਹਨੇ ਆਪਦੀ ਕਾਰਵਾਈ ਕਰ ਹੀ ਦੇਣੀ ਆ, ਜਿਹੜਾ ਟੈਕਨੀਕਲ ਹੈ। ਜਿਹੜਾ ਹਾਈਪਰ ਹੋ ਕੇ ਜੱਫਾ ਪਾਉਂਦਾ ਨਾ, ਹਾਈਪਰ ਹੋ ਕੇ ਨਹੀਂ ਪੈਣਾ। ਦਿਮਾਗ ਨੂੰ ਜਿੰਨਾ ਆਪਾਂ ਸ਼ਾਂਤ ਰੱਖਾਂਗੇ, ਬੰਦਾ ਜਦੋਂ ਗਲਤੀ ਕਰਨ ਜਾਂਦਾ, ਉਹਦੇ ਮਗਰ ਜਾ ਕੇ ਧੱਕਾ ਮਾਰ ਦੇ ਉਹਨੂੰ।
ਹਾਂਜੀ।
ਬਸ।
ਟੈਕਨੀਕਲ ਪੁਆਇੰਟ ਕੱਢ
ਟੈਕਨੀਕਲ ਪੁਆਇੰਟ, ਟੈਕਨੀਕਲ ਪੁਆਇੰਟ। ਜਿੰਨਾ ਚਿਰ ਆਪਾਂ ਟੈਕਨੀਕਲ ਨਹੀਂ ਨਾ, ਓਨਾ ਚਿਰ ਨਹੀਂ। ਰੇਡਰ ਨੂੰ ਕੰਫਿਊਜ਼ ਕਰਨਾ ਹੋਵੇ ਨਾ, ਜਿਸ ਤਰ੍ਹਾਂ ਹੁਣ ਆਪਾਂ ਵਾਂ, ਕਦੀ ਘੇਰੀ ਭੇੜੀ ਕਰ ਲੈ, ਕਦੀ ਖੁੱਲ੍ਹੀ ਕਰ ਦੇ, ਕੰਫਿਊਜ਼ ਹੋ ਜੂ ਰੇਡਰ। ਕਈ ਵਾਰ ਬਾਹਾਂ ਡੌਲਿਆਂ ਤੋਂ ਫੜਦੇ ਆ ਨਾ।
ਹਾਂਜੀ।
ਡੌਲਿਆਂ ਤੋਂ ਨਹੀਂ ਫੜਨੀਆਂ, ਸਾਰਿਆਂ ਨੂੰ ਕਹਿਣਾ ਗੁੱਟਾਂ ਤੋਂ ਫੜ ਲਓ, ਉਧਰੋਂ ਉਧਰੋਂ ਕਿੰਨੀ ਘੇਰੀ ਲੰਮੀ ਹੋ ਜਾਣੀ।
ਬੜੀ।
ਤੇ ਉਹ ਰੇਡਰ ਨੂੰ ਪਤਾ ਨਹੀਂ ਲੱਗਣਾ, ਕਜਾ ਉਹਦੀ ਨਿਗਾਹ ਡੌਲਿਆਂ ਤੋਂ ਫੜੇ, ਲਾਗੇ ਲਾਗੇ ਸੀਮਤ ਰਹਿਣੀ ਆ, ਕਜਾ ਉਹਦੀ ਨਿਗਾਹ ਕਿੰਨੀ ਖਿੱਲਰ ਜਾਣੀ ਆ।
ਹਾਂਜੀ।
ਇਹ ਡੌਲਿਆਂ ਤੋਂ ਫੜ ਲੈਂਦੇ ਸਾਰੇ।
ਨਹੀਂ ਨਹੀਂ, ਉਹ ਤੇ ਫੜਨਾ ਤੇ ਡੌਲਿਆਂ ਤੋਂ ਹੁੰਦਾ, ਵੈਸੇ ਗੱਲ ਕਰਦਾ ਮੈਂ।
ਅੱਛਾ ਜੀ।
ਕੋਚ ਸਾਹਿਬ, ਤੁਸੀਂ ਗੱਲ ਤੇ ਸੁਣੀ ਨਹੀਂ ਸਾਰੀ ਆਦਾਂ ਹੀ। ਕੋਚ ਹੀ ਪੰਜ ਸੱਤ ਤੇ ਆਪਣੀ ਟੀਮ 'ਚ ਕੋਚ ਆ, ਇੱਕ ਭਿੰਦਾ ਕੋਚ, ਇੱਕ ਉਹ ਆਉਂਦਾ, ਇੱਕ ਪੱਬਾ ਕੋਚ। ਹੈਂ? ਕੋਚ 15-20 ਤੇ ਕੋਚ ਈ। ਉਹਦਾ ਕੋਚ ਆਪਣੀ ਟੀਮ 'ਚ ਹੈਗਾ ਕਿਹੜਾ ਮੇਨ? ਪੱਬਿਆ ਤੂੰ ਕਿ ਭਿੰਦਾ ਵਾ? ਇੱਕ ਤੇ ਤੁਹਾਡੀ ਬੜੀ ਲੱਗਦੀ ਨਾ ਆਪਸ 'ਚ।
ਉਹ ਮੇਰੀ ਨਹੀਂ ਲੱਗਦੀ ਭਾਣਾ ਇਹਦੇ ਨਾਲ।
ਨਹੀਂ, ਨਹੀਂ। ਨਹੀਂ, ਕੋਚ ਕਿਹੜਾ ਤੁਹਾਡੇ ਚ ਅਸਲ 'ਚ? ਨਹੀਂ, ਮੈਂ ਕਿਉਂ ਦੱਸਾਂ ਭਲਾ? ਹੈਂ?
ਇਹ ਕਪਤਾਨ ਹੈ।
ਤੂੰ ਕਪਤਾਨ ਹੈ? ਠੀਕ ਹੈ, ਤੂੰ ਕੋਚ ਹੀ ਅੱਜ ਤੋਂ ਓਏ।
ਠੀਕ ਹੈ। ਹੁਣ ਬਣੀ ਦਾਤਣ ਕਿ ਨਹੀਂ? ਤੂੰ ਕਿਹਾ ਲੈ ਆਇਆ ਕਿੱਦਾਂ, ਜਿੱਦਾਂ ਪੀਂਘ ਪਾਉਣੀ ਹੁੰਦੀ ਆ। ਇਹਦੀ ਨੇ ਲੰਮੀਆਂ ਠਾਸਰਾਂ ਕਾਈਆਂ।
ਟੁੱਟਣ ਨਹੀਂ ਦੇਈ, ਕੱਚ ਨਹੀਂ ਟੁੱਟਣ।
ਉਹਦੇ 'ਚ ਜਿਹੜਾ ਬੁੱਢੇ ਦਾ ਰੋਲ ਕੀਤਾ ਨਾ ਉਹਨੇ, ਦੂਜੇ ਨੇ, ਉਹ ਬੁੱਢਾ ਜਿਹਾ ਬਣਿਆ ਹੈਮੀ ਦਾ, ਜਿਹੜਾ ਕਹਿੰਦਾ ਵੀ ਸਾਬਣ ਨਹੀਂ ਲੈ ਕੇ ਆਉਣਾ ਰੰਗੇਜੀ।
ਆਹਾ।
ਉਹ ਸੇਮ ਟੂ ਸੇਮ ਮੈਨੂੰ ਐ ਲੱਗਦਾ ਮੇਰਾ ਦਾਦਾ ਹੁੰਦਾ।
ਅੱਛਾ।
ਗੱਜਣ ਸਿੰਘ।
ਗੱਜਣ ਸਿੰਘ।
ਸਰਦਾਰ ਗੱਜਣ ਸਿੰਘ। ਉਹ ਵੀ ਬੜਾ ਉਹ ਬੜਾ ਕੱਬਾ ਹੁੰਦਾ, ਉਹ ਵੀ ਕਹਿੰਦਾ ਹੁੰਦਾ, "ਰੰਗੇਜੀ ਸਾਬਣ ਕੀ ਹੁੰਦਾ, ਦੂਜੇ ਨਾਲ ਨਹਾਓ।"
ਉਹਦੀ ਯਾਦ ਆ ਗਈ, ਬਾਪੂ ਦੀ ਆ ਗਈ ਯਾਦ। ਜਿਹੜਾ ਤੈਨੂੰ ਮੈਂ ਸੋਹਣਾ, ਲੋਕੀ ਵਾਢੀਆਂ ਟੱਕਰੇ, ਤੂੰ ਅੰਦਰ ਸੁੱਤਾ।
ਉਹ ਕਹਿੰਦਾ, "ਰੰਗੇਜੀ ਸਾਬਣ ਕਿਹੜਾ ਹੁੰਦਾ? ਰੰਗੇਜੀ ਸਾਬਣ ਕੋਈ ਨਹੀਂ ਹੁੰਦਾ, ਦੂਜੇ ਨਾਲ ਨਹਾਓ, ਲੀੜੇ ਧੋਣਾ। ਇਹਨੂੰ ਸਰਫ ਨਾਲ ਨਹਾਉਣਾ ਚਾਹੀਦਾ, ਸਰਫ ਨਾਲ ਨਹਾਓ।" ਵੇਲਾ ਹੁਣ ਕਿੰਨਾ ਕੁਝ ਆ ਗਿਆ। ਅੱਗੇ ਲੀੜੇ ਧੋਣ ਵਾਲਾ ਸਾਬਣ, ਉਹਦੇ ਨਾਲ ਲੋਕੀ ਨਹਾਉਂਦੇ ਰਹੇ ਹਨਾ।
ਉਹਦੇ ਨਾਲ ਹੀ ਭਾਣਾ।
ਹੁਣ ਵੇਖ, ਰੰਗੇਜੀ ਸਾਬਣ ਨਾਲ ਆਪਾਂ ਮੂੰਹ ਵੀ ਨਹੀਂ ਧੋਂਦੇ। ਅੱਗੇ ਕਈਆਂ ਬੰਦਿਆਂ ਨੇ ਨਹਾਉਣ ਨੂੰ ਕੱਲਾ ਰੰਗੇਜੀ ਸਾਬਣ ਰੱਖਿਆ ਹੁੰਦਾ ਸੀ। ਵੀ ਨਾ, ਨਾ, ਮੂੰਹ ਧੋਣ ਨੂੰ ਕੱਲਾ, ਵੀ ਮੂੰਹ ਰੰਗੇਜੀ ਸਾਬਣ ਨਾਲ ਧੋਣਾ, ਪਿੰਡੇ ਤੇ ਨਹੀਂ ਲਾਉਣਾ, ਮੁੱਕ ਜਾਣਾ, ਹਨਾ?
ਨਿਆਣੇ ਜਵਾਨ।
ਹੁਣ ਵੇਖ ਕੀ ਰੰਗੇਜੀ ਸਾਬਣ ਆਪਾਂ ਪਿੰਡੇ ਤੇ ਲਾਉਣੇ ਆ, ਮੂੰਹ ਤੇ ਨਹੀਂ ਲਾਉਂਦੇ। ਨਾ, ਮੂੰਹ ਤੇ ਲਾਉਣਾ ਫੇਸ ਵਾਸ਼।
ਫੇਸ ਵਾਸ਼ ਹੀ ਲਾਉਂਦੇ ਆ ਭਰਾਵਾ ਪਹਿਲੇ।
ਟੈਕਨੋਲੋਜੀ, ਟੈਕਨੋਲੋਜੀ ਆ।
ਆ ਵਿਆਹ ਤੋਂ ਬਾਅਦ ਚ ਭਲਵਾਨਾ, ਪਹਿਲਾਂ ਦੇਸੀ ਅੰਗਰੇਜ਼ੀ ਦਾ, ਦੂਜਾ ਆਪਣਾ ਦੇਸੀ ਕੱਪੜੇ ਧੋਣ ਵਾਲੇ ਨਹਾਉਂਦੇ ਰਹੇ।
ਸ਼ੋਕਰਾ ਸਾਬਣ ਹੁੰਦਾ।
ਤੇ ਜਦੋਂ ਭਲਵਾਨ ਜੀ ਤੂੰ ਹਨਾ, ਤੂੰ ਤੇ ਕਲਰ ਕੁਲਰ ਨਾਲ ਨਹਾਉਂਦਾ ਰਿਹਾ। ਕਿਹੜੇ ਰੰਗੇਜੀ ਸਾਬਣ ਨਾਲ ਗੱਲਾਂ ਕਰਦਾ।
ਨਹੀਂ, ਏਡਾ ਵੀ ਪੁਰਾਣਾ ਹੁਣ ਤੂੰ ਤਾਂ ਲੈ ਗਿਆ ਮੈਨੂੰ 61 62 ਚ ਲੈ ਗਿਆ ਤੇ।
ਉਹ ਜਾ ਗਾ। ਮਾਮਾ, ਤੂੰ ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਕਲਰ ਨਾਲ ਨਹਾਉਂਦਾ
61 62 ਸੰਨ ਚ ਲੈ ਗਿਆ ਭਲਵਾਨਾ।
ਉਹ ਦਿਮਾਗ ਲਾ ਗਿਆ ਫੇਰ, ਉਹਨੂੰ ਪਤਾ ਉਹਦਾ ਤੇਲ ਹੀ ਤੇਲ ਹੋ ਜਾਣਾ ਘਰ ਆਪਣੇ ਬੁੰਡ ਤੇ। ਚਾਤਰਾ, ਮੈਂ ਸਭ ਜਾਣਦਾ, ਤੇਰੇ ਨਾਲ ਹੀ ਰਿਹਾ ਮੈਂ।
ਫੁੱਲ ਬੜੀਆਂ ਹੋਈਆਂ।
ਫੁੱਲ ਬੜੀਆਂ ਥੋੜੀਆਂ ਦੇਣਗੇ ਜੇ ਨਾ ਤਿਆਰ ਹੋ ਗਿਆ ਛੇਤੀ।
ਜੇ ਉਹ ਕਿਤੇ ਭਾਣ ਉਹਨੇ ਭਾਜੀ ਮਾਰੀ ਇੱਥੋਂ ਛਾਲ, ਉਹ ਵੱਟ ਗਿਆ ਉੱਥੇ। ਪੈਰ ਦੋਵੇਂ ਨਿਕਲ ਗਏ ਵਿਚਾਰੇ।
ਇਹਨੂੰ ਸੌਂਹ ਖਾ ਲਈ।
ਪੈਰ ਹੀ ਨਿਕਲੇ, ਹੋਰ ਕੀ ਆ?
ਪੈਰ ਨਿਕਲੇ ਇੱਥੋਂ ਗਿਆ। ਮੈਂ ਪਾਉਣੀ ਜਾ ਕੇ ਚਾਹ ਪਹਿਲਾਂ।
ਲੈ ਮੈਂ ਗਲਾਸ ਫੜਿਆ ਹੱਥ 'ਚ।
ਗਲਾਸ ਤੂੰ, ਉਹਨੇ ਹੱਥ ਗਲਾਸ ਨਾ ਸੀ।
ਮੈਂ ਤੇ ਉਹਨੂੰ ਆਖਿਆ
ਜੇ ਇਹਦੇ ਪਹੁੰਚ ਤੱਤੀ ਜੇ ਗਰਮ ਹੁੰਦੀ ਨਾ, ਤੇ ਕੰਮ ਵਿਗੜ ਗਿਆ ਸੀ।
ਉਹ ਨਾ ਅਸਲ ਗੱਲ ਪਤਾ ਕੀ ਆ? ਗੱਲ ਪਤਾ ਕੀ ਆ?
ਰਾਤੀ ਦੌੜ ਲਾਉਂਦੇ ਤੇ ਆਂਦਾ ਦੌੜ ਤੇ ਰਨਿੰਗ ਕਰਦਾ ਹੋਣਾ ਹੁਣ। ਗੱਲਾਂ ਦੋ ਹੀ ਚੱਲਦੀਆਂ ਰੋਜ਼। ਆਂਦਾ ਰਨਿੰਗ ਹੀ ਕਰਦਾ, ਦੌੜ ਹੀ ਲਾਉਂਦਾ ਪਾਉਣ ਨੂੰ।
ਦੋਵੇਂ ਲਾਉਂਦਾ, ਰਨਿੰਗ ਵੀ ਕਰਦਾ, ਦੌੜ ਵੀ। ਪਤਾ ਗੱਲ ਕੀ ਆ?
ਇੱਥੇ ਪਈ ਸੀ ਤੇ ਪਾਣੀ ਆਵੇ ਪਈ। 10 ਮਿੰਟ ਦਾ ਕਿਹਾ ਜੀ ਉਹਨਾਂ ਨੇ।
ਫੀਡ ਕਰਦਾ।
ਕੱਲ੍ਹ ਵੱਜਾ ਜਿਹੜਾ?
ਭਾਰਾ ਹੋਇਆ ਹੈ।
ਕੱਲ੍ਹ ਦਾ?
ਨਹੀਂ, ਪਹਿਲੋਂ ਵੱਜ ਵੁੱਜ ਗਿਆ ਉਹ, ਕੱਲ੍ਹ ਦਾ ਨਹੀਂ। ਇਹ ਕੁੜੇ ਐਂਟਰ ਵਾਲਾ ਇੰਜਣ ਆ ਨਾ, ਇਹ ਜਾਂਦਿਆਂ ਜਾਂਦਿਆਂ ਕੁੜੇ ਹਾਫ ਤੱਕ ਜਾ ਕੇ ਗਰਮ ਹੁੰਦਾ।
ਹਾਂਜੀ, ਚਿੱਟੀ ਪੱਟੀ।
ਚਿੱਟੀ ਪੱਟੀ ਆ ਫੜਾ, ਚਿੱਟੀ ਪੱਟੀ। ਆਪਣਾ ਭਲਾ ਕੀ ਹਿਸਾਬ ਹੁੰਦਾ, ਜਿਹੜੇ ਮਾਝੇ ਵਾਲੇ ਆ ਉਹ ਲੇਟ ਗਰਮ ਹੁੰਦੇ ਆ, ਮਾਲਵੇ ਵਾਲੇ ਆਉਂਦੇ ਹੀ ਗਰਮ ਹੁੰਦੇ ਆ। ਉਹਨਾਂ ਦਾ ਹਿਸਾਬ ਲਾ ਲਈਂ, ਉਹਨੇ ਪਹਿਲੇ ਜਿਹੜੇ 5-7 ਮਿੰਟ ਹੁੰਦੇ ਆ ਨਾ, ਕਿਉਂਕਿ ਉਧਰ ਚੱਲਦਾ ਵਾ ਦੂਜਾ ਕੰਮ ਆ ਪਿੰਡ ਵਾਰ ਦਾ।
ਹਾਂਜੀ।
ਉਹ ਪਹਿਲੋਂ ਹੀ ਗਰਮ ਹੋ ਕੇ ਆਉਂਦੇ ਆ ਤੇ ਜਿੰਨੇ ਚਿਰ ਨੂੰ ਆਪਣੇ ਇੰਜਣ ਖੁੱਲ੍ਹਦੇ ਆ, ਉਹ ਠੰਡੇ ਪੈ ਜਾਂਦੇ ਆ। ਕਿਉਂਕਿ ਉਹ ਉਹਨਾਂ, ਜੇ ਆਪਾਂ ਮਾਲਵੇ 'ਚ ਜਾਵਾਂਗੇ ਨਾ, ਆਪਾਂ ਉਹਨਾਂ ਦੀ ਕਾਢ ਨਹੀਂ ਕੱਢ ਸਕਦੇ ਛੇਤੀ। ਇੱਕ ਦੋ ਮੈਚ ਲਈ ਆਪਾਂ ਹਾਰਾਂਗੇ, ਉਸ ਤੋਂ ਬਾਅਦ 'ਚ ਆਪਾਂ ਫਿਰ ਉਹਨਾਂ ਵਰਗੇ ਹੋਵਾਂਗੇ। ਹੁਣ ਕੀ ਗੱਲ ਹੈ, ਉਹਨਾਂ ਦੇ ਉਦਾਂ ਦੇ ਸਰੀਰ ਯੂਜ਼ਡ ਟੂ ਹੋਏ ਹੁੰਦੇ ਖੇਡ ਖੇਡ ਕੇ ਪਿੰਡ ਵਾਲੇ ਮੈਚ। ਹੁਣ ਜਦੋਂ ਇੱਥੇ ਆਉਂਦੇ ਉਹ, ਤਾਂ ਹੀ ਉਹਨਾਂ ਦੇ ਸਰੀਰ ਨਹੀਂ ਚੱਲਦੇ।
ਹਾਂਜੀ।
ਉਹ ਪਹਿਲੋਂ ਪਹਿਲੋਂ ਅੱਗ ਕੱਢ ਦਿੰਦੇ ਆ। ਉਹਨਾਂ ਨੂੰ ਹੁੰਦਾ 10 ਕੁ ਮਿੰਟ ਮੈਚ, ਜਦੋਂ 40 ਮਿੰਟ ਮੈਚ ਚੱਲਦਾ, ਫਿਰ ਵੇਂਹਦੇ ਮੈਚ ਮੁੱਕਦਾ ਕਿਉਂ ਨਹੀਂ ਹੈ। ਉਹ ਫਿਰ ਤੁਹਾਡੀ ਗੱਡੀ ਪਿੱਛੇ ਹੀ ਆ।
ਤੇ ਫਿਰ ਕੰਮ ਹੀ ਕਰ, ਆਹ ਬੈਗ ਲੈ ਆ।
ਬਾਰਿਸ਼ ਹੋਣ ਡਈ ਥੋੜ੍ਹੀ ਥੋੜ੍ਹੀ, ਸੂਰਜ ਦੇਵਤਾ ਵੀ ਨਿਕਲੇ।
ਵੱਡਾ ਰੁਤਬਾ, ਇੱਕ ਤਾੜੀ ਫਰੰਦੀਪੁਰੀਏ ਗੋਪੀ ਲਈ ਮਾਰ। ਬਹੁਤ ਵੱਡਾ ਸਤਿਕਾਰ ਹੈ ਸਾਡੇ ਭਰਾ ਦਾ, ਵੱਡੇ ਪੱਧਰ ਤੇ ਰਹਿੰਦੇ ਭਲਵਾਨ। ਆਓ ਜੀ, ਮੇਰੀ ਬੇਨਤੀ, ਐਂਟਰੀ ਗੇਟ ਤੇ ਧੱਕਾ ਮੁੱਕੀ ਵੀਰੋ ਨਾ ਕਰੋ ਯਾਰ। ਆਈਏ ਜਲਦੀ ਦੇ ਨਾਲ ਔਰ ਸੱਚਖੰਡ ਵਾਸੀ ਸ਼੍ਰੀਮਾਨ। ਜੱਫਾ ਲੱਗੇ। ਹਾਂ। ਫਿਰ ਇੰਗਲੈਂਡ ਗਿਆ ਤੇ ਅੱਜ ਗੋਪੀ ਮੱਲਾਂ ਦਾ ਤੇਰੇ ਕਰਕੇ ਦਰਾੜ ਕੇ ਭਲਵਾਨ ਕੇ ਵਿੱਚ ਪਹਿਲੀ ਵਾਰ ਖੇਡਣ ਆਇਆ ਨੌਜਵਾਨ। ਝੋਲੀ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਜਦੋਂ ਮਹਾਂਪੁਰਸ਼ਾਂ ਦੀ ਬਾਬੇ ਨਾਨਕ ਦੀ ਤੇ ਤੂੰ ਮੈਨੂੰ ਲੱਗਦਾ ਸਾਲ ਯੂਰਪ ਦੇਖ ਆਉਣਾ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਰਾਇਲ ਕਬੱਡੀ ਕਲੱਬ ਵਾਲੇ ਬੜਾ ਸਤਿਕਾਰ ਦਿੰਦੇ ਆ। ਬਹੁਤ ਵੱਡਾ ਮੁਕਾਬਲਾ ਅੱਜ ਦੇ ਦਿਨ ਦਾ। ਥੋੜ੍ਹਾ ਮੇਰੀ ਬੇਨਤੀ, ਜਿਹੜੇ ਵਿੱਚ ਨੇ ਗਰਾਊਂਡ ਦੇ, ਛੰਨਾ ਵਾਲਿਆ ਤੂੰ ਵੀ ਤੁਰ ਫਿਰ। ਵਾਲੀ ਸਾਨ੍ਹਾਂ ਵਰਗੇ ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਆ ਹਵਾ ਨੂੰ ਗੰਢਾਂ ਦਿੰਦਾ, ਆ ਹਵਾ ਨੂੰ ਗੰਢਾਂ ਦਿੰਦਾ। ਇਹ ਜੀਵਨ ਹੈ ਘੜਕੇ ਵਾਲਾ। Frandipuria ਫੜ ਤਿਆਰੀ ਹੈ ਨੌਜਵਾਨ। ਆਪਣੇ ਮੇਰੇ ਵੀਰੋ, ਸਿਰੇ ਦਾ ਮੈਚ ਆ ਗੋਪੀ।
ਆਓ ਦੀਪ ਆ ਗਿਆ, ਆਓ ਦਬੁਰਜੀ ਵਾਲਾ ਆ ਗਿਆ, ਰਾਏ ਕਰ ਸੰਤਾਂ ਦੀ। ਦੀਪ ਦੀ ਕਬੱਡੀ, ਕਿਉਂਕਿ ਪਰ ਕਬੱਡੀ ਦੇ ਪਹਿਲਾਂ 500 ਸੀਗਾ ਤੇ ਹੁਣ ਯਾਦ ਵੀਰੇ 1000 ਹੈ ਨਾ। ਪਰੇ, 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 ਪਰੇ। ਤੇਜਾ ਸਿੰਘ ਦੇ ਪਰਿਵਾਰ ਵੱਲੋਂ ਕਹਿੰਦੇ ਵੱਡੇ ਮਾਨ ਸਨਮਾਨ ਹੈ। ਤੇਜਾ ਮਨਾਵਾਂ ਵੀ ਤਗੜਾ ਖੇਡਿਆ, ਸ਼ੌਂਕੀ ਨੂੰ ਭੋਲਿਆ। ਮਨਾਵੇ ਵਿੱਚ ਵੱਡਾ ਮੇਲਾ ਹੋਣਾ ਸਤੰਬਰ ਮਹੀਨੇ, ਰੌਣਕਾਂ ਵੱਡੀਆਂ ਲੱਗਣਗੀਆਂ। ਫਰੰਦੀਪੁਰੀਆ ਲੱਗ ਗਿਆ, ਆਹ ਗਿੰਦਾ ਭੱਜ ਗਿਆ, ਫਰੰਦੀਪੁਰੀਆ ਲੱਗ ਗਿਆ। ਆਹ 2000 ਦਾ ਜੱਫਾ ਮੇਰੇ ਮਿੱਤਰੋ। ਆਓ ਸਾਹਮਣੇ, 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 ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆਓ ਮੇਰੀ ਸਾ ਭੈਣੇ ਚਤਰਾਂ ਲਾ, ਹੌਸਲਾ ਰੱਖ। ਇਹ ਪਰਿਵਾਰ ਲੈ ਕੇ ਕਿਸੇ ਮੂਹਰੇ ਹੱਥ ਅੱਡਣਾ ਬਹੁਤ ਮੁਸ਼ਕਿਲ ਹੁੰਦਾ ਹੈ। ਇਹ ਮੇਰੀ ਭੈਣ, ਇਹ ਪਰਿਵਾਰ ਬੜਾ ਬੇਵੱਸ ਹੈ। ਮੇਰੀ ਸਾਰੇ ਵੀ ਫਰੰਦੀਪੁਰੀਏ ਗੋਪੀ ਦਾ ਇੱਕੋ ਜੱਫਾ 2000 ਦਾ, ਬੱਬੂ ਯੂਕੇ ਤੇ ਸਾਡਾ ਬਿੱਟੂ ਆਸਟ੍ਰੇਲੀਆ, ਨਾਲ ਸਾਡਾ ਯਾਦ ਰਾਜਕੇ ਦੇ ਪੰਬਾ ਭਰਾ, ਇਹਨਾਂ ਵੱਲੋਂ ਮਾਣ ਹੋਊਗਾ। ਗਿਆਨੀ ਕਹਿੰਦੇ ਦਰਸ਼ਨ ਸਿੰਘ ਜੀ ਉਮਰੀਆਣਾ, ਸਾਡੇ ਕਹਿੰਦੇ ਕਬੱਡੀ ਦੇ ਪ੍ਰੇਮੀ ਦਾ ਸਹੁਰਿਆਂ ਦਾ ਪਿੰਡ ਹੈ। ਗਿਆਨੀ ਦਰਸ਼ਨ ਸਿੰਘ ਜੀ ਸਾਡੇ ਸਤਿਕਾਰਯੋਗ ਉਮਰੀਆਣੇ ਪਿੰਡ ਵਾਲੇ ਆ। ਇਧਰ ਕਹਿੰਦੇ ਸਹੁਰਿਆਂ ਦਾ ਪਿੰਡ ਹੈ, ਇਧਰ ਕਹਿੰਦੇ ਸਾਡਾ ਭਰਾ ਅਮਨ ਦਰਾਜਕਾ ਬੈਠਾ ਇਟਲੀ ਵਿੱਚ, ਯਾਰਾਂ ਦਾ ਯਾਰ। ਵੱਡੀਆਂ ਰੌਣਕਾਂ ਲੱਗਦੀ ਐ ਫੱਗਣ। ਆ ਜੁੜੀ ਐ ਖੇਡ ਕਬੱਡੀ ਨਾਲ ਫਰੰਦੀਪੁਰੀਆ, ਲਾ ਕੇ ਕਬੱਡੀ ਖੁੱਲ੍ਹੇ ਜਿਹੇ ਹੱਥ ਨਾਲ, ਫਿਰ ਗੱਲਾਂ ਲਾਈਏ ਟਿਕਾਣੇ। ਗਿੰਦਿਆ ਵੱਜ ਕਿਸੇ ਦੀ ਹਿੱਕ 'ਚ, ਵੱਜ ਕਿਸੇ ਦੀ ਹਿੱਕ 'ਚ, ਵੱਜ ਕਿਸੇ ਦੀ ਹਿੱਕ 'ਚ। ਆ ਬੱਲੇ ਬੱਲੇ, ਆ ਬੱਲੇ ਬੱਲੇ, ਗਿੰਦਾ ਭੱਜੂ, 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 ਮੇਰੇ ਰੱਬਾ। ਆ ਮੇਰੀ ਸਾ, ਆ ਬੱਲੇ, ਆ ਬੱਲੇ, ਤੇ ਆ ਜਾਂਦਾ ਏ ਮੈਦਾਨਾਂ ਵਿੱਚ ਧੂੜਾਂ ਪੱਟ ਮਿੱਤਰੋ, ਕੀਤਾ ਏ ਤਿਆਰ ਕਹਿੰਦੇ ਮਾੜੀ ਮੇਘੇ ਦੇ ਰਾਜੇ ਨੇ। ਆਹ ਸਾਹਮਣੇ ਕਹਿੰਦੇ ਮਿਹਰ ਕੀਤੀ ਆ ਰਾਜਿਆ, ਉਹ ਕਲਗੀਆਂ ਵਾਲੇ ਬਾਬੇ ਨੇ, ਮਿਹਰ ਕੀਤੀ ਆ ਰਾਜਿਆ, ਉਹ ਕਲਗੀਆਂ ਵਾਲੇ ਬਾਬੇ ਨੇ। ਆਹ ਸਾਹਮਣੇ ਕਬੱਡੀ ਪੈ ਰਹੀ ਆ, ਇਹ ਰਾਜਾ ਤੇ ਗੋਪੀ। ਹਾਂ, ਆਹ ਬੱਲੇ ਬੱਲੇ, ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ, ਰੱਬਾ। ਸਾਹਮਣੇ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜੰਮਣ ਭੂਮੀ ਹੈ, ਭੂਰਾ ਨਗਰ ਹੈ, ਗਿੰਦਰ ਦਾ ਨਾਮ ਵੱਡਾ ਹੈ। ਆਹ ਕਹਿੰਦੇ ਜਸਵਿੰਦਰ ਕਲਸੀ ਦਾ ਤਰਾਸ਼ਿਆ ਹੋਇਆ ਗਿੰਦਾ ਭੀਮ ਕੋਲੇ ਪੂਨੇ। ਮੋਦੀ ਸਾਹਿਬ ਉਹਨਾਂ ਦਾ ਸਤਿਕਾਰ ਹੈ ਤੇ 22 ਫੱਗਣ ਨੂੰ ਵੱਡਾ ਖੇਡ ਮੇਲਾ ਇਹ ਸ਼ਤਾਬਦੀ ਪਿੰਡ ਗਾਉਂ ਦੇ ਵਿੱਚ। ਗੁਰਵਿੰਦਰ ਕਾਂਗਾ ਤੇ ਸਾਡੇ ਭਰਾ ਤੋਂ ਬਹੁਤ ਬਹੁਤ ਧੰਨਵਾਦ ਆ, ਸਾਡਾ ਭਰਾ ਹੈ ਗੁਰਵਿੰਦਰ। ਸਰਪੰਚ ਆ ਗਿਆ ਨਜ਼ਾਰਾ। ਮੋਗੇ ਦੀ ਧਰਤੀ ਤੇ ਹੋਵੇਗਾ, ਪਰ 26 ਤਰੀਕ ਨੂੰ ਸੰਗਤ ਜੀ, ਉਹ ਮਾੜੀ ਮੋਗੇ ਆ।
ਲੱਗ ਗਿਆ, ਲੱਗ ਗਿਆ। ਚੱਲ ਬੂਟਿਆ, ਬੂਟੇ ਓਏ।
ਭਲਵਾਨ ਜੀ, ਮਾੜਾ ਜਿਹਾ ਮਾਰੋ ਝਾਤੀ। ਭਲਵਾਨ ਜੀ।
ਇਹ ਸਾਡੇ ਪਿੰਡ ਦੇ ਮਾਣ ਹੈ।
ਯਾਰ ਆ ਆਪਣਾ ਯਾਰ। ਅੱਜ ਦੇ ਵੇਖਣਾ, 12 ਦੇ ਵੇਖਣਾ, 6 ਦੇ ਮੈਚ।
ਪਿੰਡ ਦੇ ਸਾਰੇ ਜਾ ਰਹੇ ਆ।
ਹਿਮਾਲਿਆ ਪਰਬਤ ਮੈਨੂੰ ਕਹਿੰਦਾ, ਇਹਨੂੰ ਕੀ ਕਹਿਣਾ? ਗਲੇਸ਼ੀਅਰ ਹੈਂ, ਕਿੱਦਾਂ?
ਠੀਕ ਆ।
ਬੜਾ ਪੁਰਾਣਾ ਆਉਂਦਾ ਰਿਹਾ ਸਾਡੇ ਬੈਕ ਤੇ। ਅੱਛਾ। ਉਹ ਕਿਤੇ ਸਾਨੂੰ ਮਿਲਣ ਆਇਆ ਕਿਤੇ ਤੇ ਉਹ ਮੈਂ ਤੇ ਆਪਾਂ ਤੇ ਮੈਚ ਤੇ ਆ। ਉਹ ਕੁੜੀ ਸਾਡੇ ਘਰਾਂ ਲਾਗੇ ਪੈ ਗਏ ਉਹਨੂੰ ਬੰਦੇ। ਅੱਛਾ। ਉਹ ਕੰਜਰ ਦੇ 1000-1200 ਰੁਪਈਆ ਖੋਹ ਕੇ ਲੈ ਗਏ ਗਰੀਬ ਤੋਂ, ਨਾਲੇ ਫੋਨ ਵੀ ਲੈ ਗਏ।
ਸ਼ਾਮੀਂ ਕਿ ਦੁਪਹਿਰੇ?
ਸ਼ਾਮੀਂ।
ਸ਼ਾਮੀਂ।
ਮੈਂ ਗਰੀਬ ਨੂੰ ਤੇ ਕੋਈ ਲੱਡੂ ਵਾਲੇ ਨੂੰ ਛੱਡ ਦੋ। ਉਹ ਹਰਫ ਲਿਆ, ਮੁੜ ਕੇ ਘਰੇ ਆਇਆ।
ਭਲਵਾਨ ਜੀ, ਸਾਡੇ ਪਿੰਡ ਤੋਂ ਉਹਨਾਂ ਨੂੰ ਜਿਹੜੇ ਗੁਰਦੁਆਰਾ ਦਸ ਨੂੰ ਆਈਦਾ ਨਾ, ਤੇ ਜਨਾਨੀ ਕੱਲੀ ਜਾਣ ਡਈ, ਤੇ ਕੋਈ ਵੀਰ ਜਾਣਦੇ ਆ ਤਾਂ ਉਹ ਪੈ ਗਿਆ ਉਹਨੂੰ ਫੋਨ ਖੋਹਣ। ਉਹਨੇ ਨਾ ਫੋਨ ਖੋਹਣ ਦਾ ਤੇ ਉੱਧਰੋਂ ਆਪਣੇ ਪਿੰਡ ਦਾ ਦੋਧੀ, ਉਹਨੇ ਆ ਕੇ ਡੱਕ ਲਿਆ ਤੇ ਵੀਰਾ ਫੜੀਂ ਫੜੀਂ। ਉਹਨੇ ਨਾ ਦੋਧੀ ਨੂੰ ਇੱਥੋਂ ਫੜਿਆ ਤੇ ਇੱਥੋਂ ਚੱਕ ਵੱਢ ਕੇ ਤੇ ਇੰਨੀ ਬੁਰਕੀ ਕੱਢਤੀ।
ਬੁੱਢੀ ਨੇ?
ਨਾ ਨਾ, ਉਹ ਜਿਹੜਾ ਚੋਰ ਸੀ।
ਅੱਛਾ।
ਜਿਹੜਾ ਦੋਧੀ ਛਡਾਉਣ ਲੱਗਿਆ ਨਾ, ਉਹਦੀ ਆਂਹਦਾ ਆ, ਮੈਂ ਉਹਨੂੰ ਆਖਿਆ, ਮੈਂ ਕਿਹਾ ਦੋਧੀਆ ਕੀਤਾ ਨਹੀਂ ਕੁਛ?
ਉਹਦੀ ਵੱਢਤੀ।
ਆਂਹਦਾ ਕਰਨਾ ਕੀ ਕੀਤਾ, ਤੇ ਬੁਰਕੀ ਕੱਟੋਗੇ ਨਾ। ਇੰਨੀ ਕਿਤੇ ਇੰਨਾ ਡੂੰਘ ਪੈਂਦਾ ਤੇ ਇੰਨੀ ਬੁਰਕੀ ਕੱਢੀ।
ਦੰਦੀ ਨਾਲ ਈ?
ਦੰਦੀ ਨਾਲ ਈ।
ਨਹੀਂ, ਆ ਅੱਜ ਨਹੀਂ ਤੇ ਕੱਲ੍ਹ ਨਹੀਂ, ਆ ਚੋਰੀ ਚਾਰੀ ਦਾ ਸਰਕਾਰ ਨੂੰ ਕਰਨਾ ਪੈਣਾ, ਇਹ ਤੇ ਮੰਦਾ ਹਾਲ ਹੋ ਗਿਆ।
ਸੁਣੀ ਸੁਣਾਈ ਗੱਲ ਹੋਵੇ ਨਾ।
ਜ਼ਿਆਦਾ ਹੋ ਗਿਆ,
ਜ਼ਿਆਦਾ ਹੋ ਗਿਆ।
ਮੈਂ ਦੇਖੀ
ਭਿੱਖੀਵਿੰਡੋਂ ਖਾਲੜੇ ਰੋਡ ਤੇ ਦੂਜੇ ਤੀਜੇ ਦਿਨ ਰੋਜ਼ ਵਾਕਾ ਹੁੰਦਾ।
ਜ਼ਿਆਦਾ ਹੋ ਗਿਆ।
ਫਿਰ ਕਈ ਹੁਣ ਬੰਦੇ ਰਹੇ ਇਸੇ ਕੰਮ ਦੇ।
ਹੁਣ ਸੁੱਕਾ ਫੁਲਕਾ ਕਿਸੇ ਨੂੰ ਘੇਰ ਕੇ 5000 ਬਣ ਗਿਆ ਤੇ ਭੈਣ ਚੋ ਉਹਨਾਂ ਦਿਹਾੜੀ ਕੀ ਜਾਣਾ।
ਸਾਡੇ ਉਹ ਸ਼ਿਕੂ ਨਹੀਂ ਖੇਡਦਾ ਕਬੱਡੀ, ਖਾਲੜੇ ਦਾ ਮੁੰਡਾ, ਉਹਨੂੰ ਤਿੰਨ ਵਾਰੀ ਆਂਹਦਾ, ਨਾਲੇ ਤੇ ਮੈਨੂੰ ਕੁੱਟਿਆ ਈ ਤੇ ਨਾਲੇ ਮੇਰੇ ਕੋਲ ਪੈਸੇ ਖੋਹੇ।
ਛੇ ਨੇ ਤੇ ਤੇ ਮਾਮਾ ਤੇ ਕਰਦਾ ਕੀ, ਇੱਕ ਵਾਰ ਬੰਦਾ ਚੁਕੰਨਾ ਹੋ ਜਾਂਦਾ, ਤਿੰਨ ਵਾਰ ਨਹੀਂ ਹੋਇਆ ਉਹ।
ਇੱਕ ਦਿਨ ਆਂਹਦਾ 800 ਰੁਪਈਆ ਮੈਨੂੰ ਆਂਹਦਾ, ਫੇਰ ਬੂਥੇ ਤੇ ਆਂਹਦਾ ਮਾਰ ਕੇ ਸਾਲਿਆ ਆਂਹਦਾ 800 ਹੀ ਲਈ ਫਿਰਦਾ।
ਆਪਣੇ ਨਹੀਂ ਆਉਂਦੇ ਨਿੱਕੇ ਨਿੱਕੇ ਜਵਾਕ ਮਿਹਨਤ ਕਰਨ, ਉਹ ਇੱਕ ਦਿਨ ਉਹਨਾਂ ਨੂੰ ਪੈ ਗਏ ਜਵਾਕ, ਜਵਾਕਾਂ ਨੂੰ। 45 ਸਾਲ ਤੱਕ ਬੰਦਾ ਯੰਗ ਆ ਜੇ ਫਿਟ। ਹੁਣ ਰੋਨਾਲਡੋ ਵੇਖੀਏ ਆਪਾਂ, ਫੁੱਟਬਾਲਰ ਕੋਈ ਵੀ ਵੇਖ ਲਈਏ, ਉਹ ਇੱਥੇ ਆ ਕੇ ਸਰੀਰ ਬੰਦੇ ਦਾ ਬੱਝਦਾ ਤੇ ਜਿੱਥੇ ਖਤਮ ਹੋ ਜਾਂਦਾ।
ਸੱਟਾਂ ਪੇਟਾਂ।
ਇਹੋ ਤੇ ਸੰਘਰਸ਼ ਆ।
ਹੁਣ ਮੇਰੇ ਆ ਵੀ ਇੱਧਰ ਵੇਖੋ, ਬਾਂਹ ਵੀ ਸਾਰੀ।
ਇਹੋ ਸੰਘਰਸ਼ ਆ।
ਸਰੀਰ ਤੇ ਹੁਣ ਸਾਨੂੰ ਤਾਂ ਆਪ ਬੁਰੇ ਲੱਗੀਦਾ ਜਦੋਂ ਮੈਚਾਂ ਤੇ ਆਈਦਾ।
ਅਸਲ 'ਚ ਭਲਵਾਨ ਜੀ, ਭਲਾ ਕੀ ਚੱਕਰ ਹੁੰਦਾ, ਜਿਹੜੀ ਕਬੱਡੀ ਹੁੰਦੀ ਹੈ ਨਾ, ਇਹੋ ਤੇ ਕੁੱਤੇ ਜੁੜੇ ਤੇ ਹੈਗੇ ਹੀ ਆ ਨਾ, ਜੁੜਿਆ ਤੇ ਹੈਗਾ ਹੀ ਆ ਨਾ, ਮਿਹਨਤ ਲਾ ਲਾ, ਇਹਨੂੰ ਕੀ ਹੋਣਾ?
ਹਾਂਜੀ, ਇਹ ਦੇਖੋ, ਆ ਵੀ ਹੱਥ ਮੇਰਾ ਮਾੜਾ ਹੋ ਗਿਆ, ਹੁਣ ਡੰਡ ਹੀ ਨਹੀਂ ਵੱਜਦੇ ਤੇ।
ਗੱਲ ਭਲਾ ਕੀ, ਇਹ ਗੱਲਾਂ ਨਹੀਂ ਹੁੰਦੀਆਂ, ਡੰਡ ਨਹੀਂ ਵੱਜਦੀ, ਆਪਾਂ ਕਰਨਾ ਨਹੀਂ ਚਾਹੁੰਦੇ। ਸਾਰਾ ਕੁਝ ਹੁੰਦਾ।
ਬਸ ਇਹ ਗੱਲ ਆ, ਢਿੱਗੀ ਢਾਲੀ ਆ।
ਹਾਂ, ਹੁੰਦਾ ਸਾਰਾ ਕੁਝ ਹੀ ਆ।
ਢਿੱਗੀ ਢਾਲੀ ਆ।